ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦੇ ਮੁਖਾਤਿਬ ਹਾਂ ਮੈਂ Bhupinder Singh Bhaikhel. ਮੈਂ ਸੋਚਿਆ ਸੀ ਕਿ ਸਾਲ 2024 ਦੀ ਇਸ ਆਖਰੀ ਵੀਡੀਓ ਨੂੰ ਕਿਸੇ ਖੁਸ਼ਨੁਮਾ ਹੁੰਗਾਰੇ ਨਾਲ ਪੇਸ਼ ਕਰਾਂ, ਪਰ Dr. Manmohan Singh ਦੀ ਮੌਤ ਤੇ ਖੇਡੀ ਗਈ ਸਿਆਸਤ ਅਤੇ ਮਰਨ ਵਰਤ ਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਵਿਗੜਦੀ ਹਾਲਤ ਤੋਂ ਬੇਪਰਵਾਹ ਸਰਕਾਰ ਨੇ ਜੋ ਨਾਮੋਸ਼ੀ ਦਿੱਤੀ ਹੈ, ਉਸ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਇਹ ਦੋਵੇਂ ਵਰਤਾਰੇ ਭਾਰਤੀ ਤੰਤਰ ਦੀ ਕੋਝੀ ਸਿਆਸਤ ਅਤੇ ਉਸਦੇ ਗੈਰ ਮਨੁੱਖੀ ਚਿਹਰੇ ਨੂੰ ਉਜਾਗਰ ਕਰਦੇ ਹਨ। ਹਾਲਾਂਕਿ ਅਸੀਂ ਹਰ ਰੋਜ਼ ਭਾਰਤੀ ਹੁਕਮਰਾਨਾਂ ਦੇ ਅਜਿਹੇ ਸਰੂਪ ਨੂੰ ਦੇਖਦੇ ਹਾਂ, ਇਸ ਲਈ ਸਾਨੂੰ ਇਹ ਆਮ ਗੱਲ ਲੱਗਦੀ ਹੈ। ਮੰਨੀ ਬੈਠੇ ਹਾਂ, ਕੋਈ ਗੱਲ ਨਹੀਂ, ਇਹ ਸਿਆਸਤ ਹੈ। ਵਾਅਦੇ ਕਰਕੇ ਮੁਕਰ ਗਏ ਤਾਂ ਕੀ ਹੋਇਆ? ਆਮ ਲੋਕਾਂ ਨਾਲ ਧੱਕਾ ਹੋ ਗਿਆ ਤਾਂ ਕੀ ਹੋਇਆ? ਲੋਕਾਂ ਦੀਆਂ ਮੰਗਾਂ, ਮੁਜ਼ਾਹਰਿਆਂ ਨੂੰ ਕੁਚਲ ਦਿੱਤਾ ਤਾਂ ਕੀ ਹੋਇਆ? ਮਰਨ ਵਰਤ ਤੇ ਬੈਠੇ ਦੀ ਗੱਲ ਸਰਕਾਰ ਸੁਣਦੀ ਨਹੀਂ ਤਾਂ ਕੀ ਹੋਇਆ? ਭਾਈ ਸਰਕਾਰ ਹੈ ਅਤੇ ਇਹੀ ਸਿਆਸਤ ਹੈ। ਅਸੀਂ ਸਰਕਾਰਾਂ ਦੇ ਧੱਕੇ ਨੂੰ ਜਾਇਜ਼ ਮੰਨਣ ਲੱਗੇ ਹਾਂ। ਅਸੀਂ ਵੀ ਅਸੰਵੇਦਨਸ਼ੀਲ, ਇਨਸੈਂਸਿਟਿਵ ਹੋ ਚੁੱਕੇ ਹਾਂ, ਜਿਸ ਨੂੰ ਹੁਕਮਰਾਨ ਹੋਰ ਵੀ ਚਾਲਾਕੀ ਨਾਲ ਵਰਤਦਾ ਹੈ। ਉਹ ਹਰ ਮੰਗ ਨੂੰ, ਹਰ ਮੁਜ਼ਾਹਰੇ ਨੂੰ ਵਿਰੋਧੀਆਂ ਦੀ ਸਿਆਸਤ ਕਹਿ ਕੇ ਭੰਡਦਾ ਹੈ ਤੇ ਅਸੀਂ ਮੰਨ ਲੈਂਦੇ ਹਾਂ। ਪਰ ਸੱਚ ਇਹ ਹੈ ਕਿ ਸਾਡੀ ਇਸੇ ਸੋਚ ਕਰਕੇ ਸਰਕਾਰਾਂ ਦੇ ਜ਼ੁਲਮ ਵੱਧਦੇ ਜਾ ਰਹੇ ਹਨ। ਹੁਕਮਰਾਨ ਹੋਰ ਵੀ ਬੇਸ਼ਰਮ ਹੁੰਦਾ ਜਾਂਦਾ ਹੈ। ਉਹ ਵਿਰੋਧੀ ਸੁਰਾਂ ਨੂੰ ਕੁਚਲਣ ਦੇ ਨਿੱਤ ਨਵੇਂ ਨੈਰੇਟਿਵ ਸਿਰਜਦਾ ਹੈ। ਗੋਡਿਆਂ ਹੇਠਾਂ ਧੌਣ ਦੱਬਣ ਨੂੰ ਦੇਸ਼ ਦੱਸਦਾ ਹੈ, ਡਰਾ ਕੇ ਰਾਜ ਕਰਨ ਨੂੰ ਹੀ ਸਰਕਾਰ ਦੱਸਦਾ ਹੈ। ਉਸ ਨੂੰ ਆਜ਼ਾਦ ਆਵਾਜ਼ਾਂ ਪਸੰਦ ਨਹੀਂ, ਨਾ ਉਹਨਾਂ ਮੁਗਲਾਂ ਨੂੰ ਪਸੰਦ ਸਨ ਤੇ ਨਾ ਹੀ ਉਹਨਾਂ ਪਹਾੜੀ ਰਾਜਿਆਂ ਨੂੰ ਜੋ Khalsa ਜੀ ਕੇ ਬੋਲਬਾਲੇ ਤੋਂ ਪਰੇਸ਼ਾਨ ਸਨ, ਜਿਨ੍ਹਾਂ ਦੀ ਰੂਹ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਖਿਲਾਫ ਲੱਖਾਂ ਦੀ ਫੌਜ ਚੜ੍ਹਾ ਕੇ ਵੀ ਸ਼ਾਂਤ ਨਾ ਹੋਈ, ਜਿਨ੍ਹਾਂ ਅਨੰਦਪੁਰ ਦੇ ਕਿਲੇ ਤੋਂ ਲੈ ਕੇ ਮਾਛੀਵਾੜੇ ਦੇ ਜੰਗਲਾਂ ਤੱਕ, ਸਰਸਾ ਤੋਂ ਲੈ ਕੇ ਸਰਹੰਦ ਤੱਕ ਖਾਲਸੇ ਦੇ ਵਜੂਦ ਨੂੰ ਖਤਮ ਕਰਨ ਦੀ ਜੀ ਤੋੜ ਕੋਸ਼ਿਸ਼ ਕੀਤੀ, ਨਿੱਕੀਆਂ ਨਿੱਕੀਆਂ ਜਿੰਦਾਂ ਤੇ ਵੀ ਤਰਸ ਨਾ ਕੀਤਾ, ਖਦਰਾਣੇ ਦੀ ਢਾਬ ਤੋਂ ਨਾਂਦੇੜ ਤੱਕ ਪਿੱਛਾ ਕੀਤਾ, ਧੋਖੇ ਨਾਲ ਹਮਲੇ ਕਰਵਾਏ। ਇਨ੍ਹਾਂ ਕਹਿਰਾਂ ਭਰੀ ਹੋਣੀ ਨੂੰ ਯਾਦ ਕਰਦਿਆਂ ਗੁਰੂ ਦਸ਼ਮੇਸ਼ ਦੇ ਭੁਜੰਗੀ Khalsa ਨੇ ਹੁਣੇ-ਹੁਣੇ ਦਸੰਬਰ ਦੇ ਆਖਰੀ ਪੰਦਰਵਾੜੇ ਚਮਕੌਰ ਅਤੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਅਰਦਾਸ ਵਿੱਚ ਸ਼ਾਮਲ ਹੋ ਕੇ ਆਪਣੀ ਸ਼ਰਧਾ ਦੇ ਫੁੱਲ ਭੇਟ ਕੀਤੇ ਹਨ।
ਅਤੇ ਸੁਨੇਹਾ ਵੀ ਲਿਆ ਹੈ ਕਿ ਗੁਰੂ ਤੇ Sikh ਦਾ ਰਿਸ਼ਤਾ ਨਿਵੇਕਲਾ ਹੈ। ਇਹ ਸੰਤ ਸਿਪਾਹੀਆਂ ਦਾ ਕਾਫਲਾ ਹੈ, ਨਿਰਪੱਖਤਾ, ਨਿਰਵੈਰਤਾ ਅਤੇ ਨਿਆਂ ਦਾ ਅਲੰਬਰਦਾਰ ਹੈ, ਜੋ ਅੱਜ ਵੀ ਝੂਠੇ ਵਿਕਾਸ ਦੇ ਛਲਾਵੇ, ਗ੍ਰਾਂਟਾਂ ਦੇ ਗੱਫੇ, ਸਹੂਲਤਾਂ ਦੀਆਂ ਰਿਉਣੀਆਂ, ਅਹੁਦਿਆਂ ਦੀਆਂ ਪੂਛਾਂ ਮਗਰ ਲੁਕੇ ਜ਼ੁਲਮ ਅਤੇ ਜ਼ਾਲਿਮ ਨੂੰ ਬਾਖੂਬ ਪਛਾਣਦਾ ਹੈ ਅਤੇ ਉਸ ਦੇ ਖਿਲਾਫ ਖੜਾ ਹੈ। ਉਸ ਨੂੰ ਦਿਖ ਰਿਹਾ ਹੈ ਫਸਲਾਂ ਤੇ ਸਮਰਥਨ ਮੁੱਲ ਦੀ ਕਾਨੂੰਨੀ ਗਾਰੰਟੀ ਦੀ ਮੰਗ ਨੂੰ ਲੈ ਕੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਬੀਤੀ 25 ਨਵੰਬਰ ਤੋਂ ਮਰਨ ਵਰਤ ਤੇ ਬੈਠੇ ਹਨ। ਉਹਨਾਂ ਦੀ ਹਾਲਤ ਹਰ ਪਲ ਵਿਗੜਦੀ ਜਾ ਰਹੀ ਹੈ, ਪਰ ਵਾਅਦਾ ਕਰਕੇ ਮੁਕਰ ਗਏ ਪ੍ਰਧਾਨ ਮੰਤਰੀ ਨੂੰ ਕੋਈ ਫਰਕ ਨਹੀਂ ਪੈ ਰਿਹਾ। ਉਸ ਦੀ ਛੱਡੋ, ਫਿਰਕੂ ਫਿਤਰਤ ਤੋਂ ਕਿਸੇ ਨੂੰ ਆਸ ਵੀ ਨਹੀਂ ਰੱਖਣੀ ਚਾਹੀਦੀ। ਦੇਸ਼ ਦੀ ਸੁਪਰੀਮ ਕੋਰਟ ਦੇ ਨਿਆਂ ਦਾ ਤਕਾਜ਼ਾ ਵੀ ਵੱਖਰਾ ਹੈ। ਹੈਰਾਨੀ ਹੁੰਦੀ ਹੈ ਜਦ ਸੁਪਰੀਮ ਕੋਰਟ ਬਾਰ-ਬਾਰ ਲਗਾਤਾਰ ਪੰਜਾਬ ਸਰਕਾਰ ਨੂੰ ਡੱਲੇਵਾਲ ਦੀ ਸਿਹਤ ਦਾ ਪੂਰਾ ਖਿਆਲ ਰੱਖਣ ਦੇ ਨਿਰਦੇਸ਼ ਤਾਂ ਦੇ ਰਿਹਾ ਹੈ, ਲੇਕਿਨ ਕੇਂਦਰ ਸਰਕਾਰ ਨੂੰ ਕਿਸਾਨਾਂ ਨਾਲ ਕੀਤੇ ਵਾਅਦੇ ਤੁਰੰਤ ਪੂਰੇ ਕਰਨ ਨੂੰ ਨਹੀਂ ਕਹਿੰਦਾ। ਇਹੀ ਅਫਸੋਸ ਡੱਲੇਵਾਲ ਨੂੰ ਵੀ ਹੈ, ਜੋ ਉਹਨਾਂ 28 ਦਸੰਬਰ ਨੂੰ ਇੱਕ ਖਾਸ ਵੀਡੀਓ ਜਾਰੀ ਕਰਕੇ ਪ੍ਰਗਟ ਕੀਤਾ ਹੈ ਕਿ ਇਸ ਮਾਮਲੇ ਨੂੰ ਸੁਪਰੀਮ ਕੋਰਟ ਜਾਣ ਬੁੱਝ ਕੇ ਰਾਜ ਸਰਕਾਰ ਤੱਕ ਸੀਮਿਤ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਜਦ ਕਿ ਸਾਡੀਆਂ ਮੰਗਾਂ ਕੇਂਦਰ ਸਰਕਾਰ ਤੋਂ ਹਨ। ਉਹਨਾਂ ਸਪਸ਼ਟ ਕੀਤਾ ਕਿ ਐਮਐਸਪੀ ਤੇ ਕਾਨੂੰਨੀ ਗਾਰੰਟੀ ਦੀ ਸਿਫਾਰਿਸ਼ ਸੰਸਦੀ ਕਮੇਟੀ ਅਤੇ ਸੁਪਰੀਮ ਕੋਰਟ ਦੀ ਕਮੇਟੀ ਨੇ ਕੀਤੀ ਹੈ, ਲੇਕਿਨ ਸੁਪਰੀਮ ਕੋਰਟ ਇਹਨਾਂ ਦੋਵੇਂ ਕਮੇਟੀਆਂ ਦੀਆਂ ਸਿਫਾਰਿਸ਼ਾਂ ਨੂੰ ਕੇਂਦਰ ਸਰਕਾਰ ਨੂੰ ਲਾਗੂ ਕਰਨ ਨੂੰ ਨਹੀਂ ਕਹਿ ਰਿਹਾ, ਜਿਸ ਨੂੰ ਦੇਖ ਕੇ ਤਾਂ ਲੱਗਦਾ ਹੈ ਕਿ ਸੁਪਰੀਮ ਕੋਰਟ ਵੀ ਚਾਹੁੰਦੀ ਹੈ ਕਿ ਕੇਂਦਰ ਸਰਕਾਰ ਕਿਸਾਨਾਂ ਤੇ ਗੋਲੀ ਚਲਾਏ। ਜੇ ਸੁਪਰੀਮ ਕੋਰਟ ਇਹੀ ਦਬਾਅ ਕੇਂਦਰ ਤੇ ਬਣਾਏ ਕਿ ਪ੍ਰਧਾਨ ਮੰਤਰੀ ਆਪਣਾ ਵਾਅਦਾ ਨਿਭਾ ਦੇਣ, ਤਾਂ ਡੱਲੇਵਾਲ ਸਾਹਿਬ ਦੀ ਜਾਨ ਵੀ ਬਚ ਜਾਏਗੀ ਅਤੇ ਸਰਕਾਰ ਦੀ ਸਾਖ ਵੀ। ਪਰ ਸੰਵੇਦਨਹੀਨ ਅਤੇ ਪੱਖਪਾਤੀ ਨਿਜ਼ਾਮ ਦੀ ਅਸਲੀਅਤ ਲੁਕਦੀ ਨਹੀਂ। ਜਿਸ ਢੀਠਤਾ ਨਾਲ ਕੀਤੀ ਜਾਂਦੀ ਹੈ, ਉਸੇ ਬੇਸ਼ਰਮੀ ਨਾਲ ਪ੍ਰਗਟ ਵੀ ਹੋ ਜਾਂਦੀ ਹੈ। ਇਹੀ ਹੋਇਆ ਹੈ ਡਾਕਟਰ ਮਨਮੋਹਨ ਸਿੰਘ ਦੀ ਮੌਤ ਵੇਲੇ ਵੀ। ਹੁਕਮਰਾਨਾਂ ਦੇ ਘੜਿਆਲੀ ਹੰਝੂ ਲੁਕੇ ਨਾ ਰਹਿ ਸਕੇ। ਤੰਗਦਿਲੀ, ਸੱਚ ਤੇ ਫਿਰਕੂ ਸੋਚ ਬਾਜ਼ ਨਾ ਆਈ। ਉਹ ਸ਼ਖਸ ਜਿਸ ਨੇ ਤਾ ਉਮਰ ਸਿਆਸਤ ਨਹੀਂ ਕੀਤੀ, ਪਰ ਜਿਉਂਦੇ ਜੀ ਵੀ ਅਤੇ ਮਰਨ ਦੇ ਬਾਅਦ ਵੀ ਉਹ ਇਸ ਕੋਝੀ ਅਤੇ ਫਿਰਕੂ ਸਿਆਸਤ ਦਾ ਸ਼ਿਕਾਰ ਬਣਿਆ। ਅੱਜ ਸਾਰੀਆਂ ਪਾਰਟੀਆਂ ਉਹਨਾਂ ਦੇ ਨਾਂ ਤੇ Sikh ਕਾਰਡ ਖੇਡ ਰਹੀਆਂ ਹਨ। ਜਿਸ ਤਰ੍ਹਾਂ ਮੋਦੀ ਜੀ ਡਾਕਟਰ ਮਨਮੋਹਨ ਸਿੰਘ ਦੀ ਵਿਦਵਤਾ, ਉਹਨਾਂ ਦੀ ਸ਼ਰਾਫਤ ਦਾ ਮਜ਼ਾਕ ਉਡਾਉਂਦੇ ਰਹੇ ਸਨ, ਬੀਜੇਪੀ ਵਾਲੇ ਉਹਨਾਂ ਦੀ ਸ਼ਖਸੀਅਤ ਤੇ ਬੇਹੂਦਾ ਤੰਜ ਕੱਸਦੇ ਰਹੇ। ਮਰਨ ਉਪਰੰਤ ਵੀ ਉਹਨਾਂ ਦੀ ਇਹ ਮਾਨਸਿਕਤਾ ਸ਼ਾਂਤ ਨਹੀਂ ਹੋਈ।
ਇੱਕ ਪਾਸੇ ਦੁੱਖ ਭਰੇ ਸ਼ਬਦਾਂ ਵਿੱਚ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ, ਪਰ ਦੂਜੇ ਪਾਸੇ ਉਹਨਾਂ ਦੇ ਸੰਸਕਾਰ ਲਈ ਰਾਜ ਘਾਟ ਵਿੱਚ 2 ਗਜ ਥਾਂ ਦੇਣਾ ਵੀ ਗਵਾਰਾ ਨਹੀਂ ਸੀ। ਜਿਸ ਮਨਮੋਹਨ ਸਿੰਘ ਨੂੰ ਜਿਉਂਦੇ ਜੀ ਫਰਕ ਨਹੀਂ ਪਿਆ ਕਿ ਉਹ ਕਿਸ ਤਰ੍ਹਾਂ ਦੀ ਸਿਆਸਤ ਦਾ ਹਿੱਸਾ ਹਨ ਜਾਂ ਕਿਹੜਾ ਸਿਆਸਤਦਾਨ ਕਿਸ ਤਰ੍ਹਾਂ ਦਾ ਚਿੱਕੜ ਉਛਾਲ ਰਿਹਾ ਹੈ, ਮਰਨ ਉਪਰੰਤ ਉਹਨਾਂ ਨੂੰ ਕੀ ਫਰਕ ਪੈਣਾ ਕਿ ਉਹਨਾਂ ਦਾ ਸੰਸਕਾਰ ਰਾਜ ਘਾਟ ਵਿਖੇ ਕੀਤਾ ਗਿਆ ਜਾਂ ਨਿਗਮ ਬੋਧ ਘਾਟ। ਡਾਕਟਰ ਮਨਮੋਹਨ ਸਿੰਘ ਦਾ ਕੱਦ ਇਹਨਾਂ ਕਾਸ਼ੀ ਮਗਹਰਾਂ ਦਾ ਮੁਹਤਾਜ ਨਹੀਂ, ਲੇਕਿਨ ਜਿਨ੍ਹਾਂ ਇਹ ਵਿਤਕਰਾ ਕੀਤਾ ਹੈ, ਉਹਨਾਂ ਦੀ ਔਕਾਤ ਜ਼ਰੂਰ ਦੱਸਦਾ ਹੈ, ਜਿਸ ਤੇ ਇਤਿਹਾਸ ਹਮੇਸ਼ਾ ਸਵਾਲ ਉਠਾਉਂਦਾ ਰਹੇਗਾ। ਕੁਝ ਨੂੰ ਇਹ ਸਮਝ ਆ ਗਿਆ ਹੈ, ਕਈਆਂ ਨੂੰ ਨਹੀਂ। ਜਿਵੇਂ ਕਿ ਡਾਕਟਰ ਮਨਮੋਹਨ ਸਿੰਘ ਦਾ ਮਜ਼ਾਕ ਉਡਾਉਣ ਲਈ ਬਣੀ ਇੱਕ ਫਿਲਮ ਦਾ ਐਕਸੀਡੈਂਟਲ ਪ੍ਰਾਈਮ ਮਿਨਿਸਟਰ, ਜੋ 2019 ਦੇ ਲੋਕ ਸਭਾ ਚੋਣਾਂ ਵੇਲੇ ਰਿਲੀਜ਼ ਕੀਤੀ ਗਈ ਸੀ, ਜਿਸ ਵਿੱਚ ਹਿੰਦੁਤਵੀ ਸੋਚ ਵਾਲੇ ਅਦਾਕਾਰ ਅਨੁਪਮ ਖੇਰ ਨੇ ਡਾਕਟਰ ਮਨਮੋਹਨ ਸਿੰਘ ਦਾ ਰੋਲ ਕੀਤਾ ਸੀ ਅਤੇ ਉਹ ਇਸ ਨੂੰ ਆਪਣੇ ਉਮਦਾ ਕੰਮਾਂ ਵਿੱਚੋਂ ਇੱਕ ਦੱਸਦੇ ਹਨ। ਹੁਣ ਜਦ ਸੀਨੀਅਰ ਪੱਤਰਕਾਰ ਵੀਰ ਸੰਘਵੀ ਨੇ ਇਸ ਦਾ ਐਕਸੀਡੈਂਟਲ ਪ੍ਰਾਈਮ ਮਿਨਿਸਟਰ ਫਿਲਮ ਨੂੰ ਹੁਣ ਤੱਕ ਦੀਆਂ ਸਭ ਤੋਂ ਘਟੀਆ ਹਿੰਦੀ ਫਿਲਮਾਂ ਚੋਂ ਇੱਕ ਦੱਸਿਆ ਹੈ, ਤਾਂ ਫਿਲਮ ਦੇ ਨਿਰਮਾਤਾ, ਗੌਰ ਕਰਨਾ, ਫਿਲਮ ਦੇ ਨਿਰਮਾਤਾ ਹੰਸਲ ਮਹਿਤਾ ਨੇ ਖੁੱਲੇ ਦਿਲ ਨਾਲ ਮੰਨ ਲਿਆ ਹੈ ਕਿ ਹਾਂ, ਇਹ ਫਿਲਮ 100% ਘਟੀਆ ਸੀ। ਮਹਿਤਾ ਨੇ ਸਵੀਕਾਰ ਕਰ ਲਿਆ ਹੈ ਕਿ ਕਿਸੇ ਹੋਰ ਨਾਲੋਂ ਮੈਂ ਮਨਮੋਹਨ ਸਿੰਘ ਦਾ ਜ਼ਿਆਦਾ ਕਰਜ਼ਦਾਰ ਹਾਂ। ਜੋ ਵੀ ਮਜਬੂਰੀ ਜਾਂ ਇਰਾਦਾ ਹੋਵੇ, ਹੁਣ ਮੈਨੂੰ ਪਛਤਾਵਾ ਹੈ, ਜੋ ਭਾਰੀ ਦਿਲ ਨਾਲ ਮੈਂ ਆਪਣੇ ਨਾਲ ਰੱਖਾਂਗਾ। ਮੈਨੂੰ ਅਫਸੋਸ ਹੈ ਸਰ, ਇੱਕ ਅਰਥਸ਼ਾਸਤਰੀ, ਵਿੱਤ ਮੰਤਰੀ ਅਤੇ ਪ੍ਰਧਾਨ ਮੰਤਰੀ ਵਜੋਂ ਤੁਹਾਡੀਆਂ ਪ੍ਰਾਪਤੀਆਂ ਤੋਂ ਇਲਾਵਾ ਤੁਸੀਂ ਇੱਕ ਸਨਮਾਨਯੋਗ ਵਿਅਕਤੀ ਸੀ। ਲੇਕਿਨ ਇਸੇ ਗੱਲ ਨੂੰ ਅਨੁਪਮ ਖੇਰ ਹਜ਼ਮ ਨਹੀਂ ਕਰ ਪਾ ਰਹੇ। ਉਹ ਉਲਟਾ ਹੰਸਲ ਮਹਿਤਾ ਨੂੰ ਪਖੰਡੀ ਕਹਿਣ ਤੇ ਉਤਰ ਆਏ ਹਨ। ਭਾਵ ਇਹ ਕਿ ਸੱਚ ਨੂੰ ਉਹੀ ਸਵੀਕਾਰ ਕਰੇਗਾ ਜਿਨ ਸੱਚ ਪੱਲੇ ਹੋਏ। ਡਾਕਟਰ ਮਨਮੋਹਨ ਸਿੰਘ ਬਾਰੇ ਕੁਝ ਵੀ ਲੁਕਵਾਂ ਨਹੀਂ ਹੈ। ਉਹ ਆਪਣੀ ਕਾਬਲੀਅਤ ਕਰਕੇ ਸੱਤਾ ਦੇ ਗਲਿਆਰੇ ਤੱਕ ਪਹੁੰਚੇ ਅਤੇ ਆਪਣੇ ਕੰਮਾਂ ਦੇ ਕਮਾਲ ਦੇ ਭਰੋਸੇ ਸਿਆਸਤਦਾਨਾਂ ਦੀ ਮਜਬੂਰੀ ਬਣ ਗਏ, ਕਿਸੇ ਦੀ ਮਿਹਰਬਾਨੀਆਂ ਦੇ ਸਦਕੇ ਨਹੀਂ। ਬਤੌਰ ਅਰਥਸ਼ਾਸਤਰੀ ਉਹ ਆਪਣੇ ਸਮੇਂ ਦੇ ਕੈਂਬਰਿਜ ਅਤੇ ਆਕਸਫੋਰਡ ਦੇ ਸਭ ਤੋਂ ਵਧੀਆ ਵਿਦਿਆਰਥੀ ਰਹੇ। ਦਿੱਲੀ ਸਕੂਲ ਆਫ ਇਕਨੋਮਿਕਸ ਵਿੱਚ ਆਪਣੇ ਸਮੇਂ ਦੇ ਦਿੱਗਜਾਂ ਜਿਵੇਂ ਕਿ ਕੇ.ਐਨ. ਰਾਜ, ਅਮਰਤਿਆ ਸੇਨ, ਸੁਖਮੈ ਚੱਕਰਵਰਤੀ, ਜਗਦੀਸ਼ ਭਗਵਤੀ, ਐਮ.ਐਨ. ਸ਼੍ਰੀਨਿਵਾਸ, ਆਂਦਰੇ ਬਿਟਲੀ, ਤਪਨ ਚੌਧਰੀ ਅਤੇ ਧਰਮਾ ਕੁਮਾਰ ਵਰਗਿਆਂ ਵਿੱਚ ਮੋਹਰੀ ਕਤਾਰ ਦੇ ਸਕਾਲਰ ਸਨ।
ਬਤੌਰ ਐਡਮਿਨਿਸਟ੍ਰੇਟਰ ਉਹ Finance Secretary, Chief Economic Adviser, Reserve Bank of India ਦੇ ਗਵਰਨਰ ਰਹੇ ਅਤੇ 1991 ਦਾ ਉਹ ਦੌਰ ਜਦ ਭਾਰਤ ਦੀ ਅਰਥ ਵਿਵਸਥਾ ਦਾ ਦਿਵਾਲਾ ਨਿਕਲ ਚੁੱਕਿਆ ਸੀ, ਫੋਰਨ ਐਕਸਚੇਂਜ ਰਿਜ਼ਰਵ ਬਿਲਕੁਲ ਮੁੱਕ ਚੁੱਕਿਆ ਸੀ ਕਿ 2 ਹਫ਼ਤਿਆਂ ਦੀ ਇੰਪੋਰਟ ਦੀ ਪੇਮੈਂਟ ਦੀ ਅਦਾਇਗੀ ਵੀ ਸੰਭਵ ਨਹੀਂ ਸੀ। ਵਿਦੇਸ਼ੀ ਉਧਾਰੀ ਦੇ ਡਿਫਾਲਟ ਦੀ ਤਲਵਾਰ ਸਿਰ ਤੇ ਲਮਕ ਚੁੱਕੀ ਸੀ। IMF, International Monetary Fund ਵੀ ਲੋਨ ਦੇਣ ਨੂੰ ਤਿਆਰ ਨਹੀਂ ਸੀ। ਭਾਰਤ ਨੂੰ ਆਪਣਾ ਸੋਨਾ ਤੱਕ ਇੰਗਲੈਂਡ ਦੇ ਬੈਂਕ ਵਿੱਚ ਗਿਰਵੀ ਰੱਖਣਾ ਪਿਆ ਸੀ। ਉਸ ਵਕਤ ਡਾਕਟਰ ਮਨਮੋਹਨ ਸਿੰਘ ਤੋਂ ਵਧੀਆ ਹੋਰ ਕੋਈ ਨਹੀਂ ਸੀ ਦਿਸ ਰਿਹਾ ਜੋ ਮੁਲਕ ਨੂੰ ਇਸ ਆਰਥਿਕ ਕੰਗਾਲੀ ਤੋਂ ਕੱਢ ਸਕਦਾ, ਇਸ ਡੁੱਬਦੇ ਬੇੜੇ ਨੂੰ ਪਾਰ ਲੰਘਾ ਸਕਦਾ। ਉਸ ਵਕਤ ਡਾਕਟਰ ਮਨਮੋਹਨ ਸਿੰਘ ਨੂੰ ਸਿਆਸਤ ਵਿੱਚ ਲਿਆਂਦਾ ਗਿਆ, ਉਸ ਨੂੰ ਵਿੱਤ ਮੰਤਰੀ ਬਣਾਇਆ ਗਿਆ, ਜਿਸ ਨੇ ਆਪਣੀ ਵਿਦਵਤਾ ਅਤੇ ਸਦਾਚਾਰ ਨਾਲ ਤਗੜੇ ਫੈਸਲੇ ਲੈ ਕੇ ਭਾਰਤ ਦੇ ਡੁੱਬਦੇ ਜਹਾਜ਼ ਨੂੰ ਅਜਿਹਾ ਗੇੜਾ ਦਿੱਤਾ ਕਿ ਕੁਝ ਹੀ ਮਹੀਨਿਆਂ ਵਿੱਚ 1992 ਤੱਕ ਨਾ ਸਿਰਫ ਭਾਰਤੀ ਅਰਥ ਵਿਵਸਥਾ ਲੀਹ ਤੇ ਲਿਆ ਖੜੀ ਕੀਤੀ, ਬਲਕਿ ਭਾਰਤ ਆਰਥਿਕ ਸ਼ਕਤੀ ਬਣਨ ਦੇ ਰਾਹ ਤੇ ਤੇਜ਼ੀ ਨਾਲ ਤੁਰਨ ਲੱਗਾ। ਇਸੇ ਲਈ 2004 ਵਿੱਚ ਸੋਨੀਆ ਗਾਂਧੀ ਨੇ ਆਪਣੀ ਥਾਂ ਤੇ ਜਦ ਮਨਮੋਹਨ ਸਿੰਘ ਨੂੰ ਪ੍ਰਧਾਨ ਮੰਤਰੀ ਬਣਾਇਆ ਤਾਂ ਪਾਰਟੀ ਵਿੱਚ ਮੌਜੂਦ ਪ੍ਰਧਾਨ ਮੰਤਰੀ ਅਹੁਦੇ ਦੇ ਬਾਕੀ ਦਾਅਵੇਦਾਰ ਖਾਮੋਸ਼ ਹੋ ਗਏ। ਇਹ ਉਹ ਪ੍ਰਧਾਨ ਮੰਤਰੀ ਸੀ ਜੋ ਸੂਚਨਾ ਦੇ ਅਧਿਕਾਰ, ਵਿੱਦਿਆ ਦਾ ਅਧਿਕਾਰ ਅਤੇ ਲੋਕਪਾਲ ਬਿੱਲ ਵਰਗੇ ਕਾਨੂੰਨ ਲੈ ਕੇ ਆਇਆ ਤਾਂ ਜੋ ਸਾਮੰਤੀ ਸੋਚ ਅਤੇ ਵਿਤਕਰੇਬਾਜ਼ੀ ਜ਼ਿਹਨੀਅਤ ਵਾਲਾ ਮੁਲਕ ਪਾਰਦਰਸ਼ੀ ਬਣ ਸਕੇ, ਆਰਥਿਕ ਵਿਕਾਸ ਦੇ ਨਾਲ ਨਾਲ ਸਹੀ ਮਾਇਨੇ ਵਿੱਚ ਮਨੁੱਖੀ ਆਜ਼ਾਦੀ ਮਾਣ ਸਕੇ, ਬਰਾਬਰ ਦਾ ਨਾਗਰਿਕ ਬਣ ਸਕੇ। ਹਾਲਾਂਕਿ ਮਨੂਵਾਦੀ ਤੰਤਰ ਨੂੰ ਇਹ ਬਿਲਕੁਲ ਮਨਜ਼ੂਰ ਨਹੀਂ। ਹਾਲਾਂਕਿ ਉਸ ਨੂੰ ਤਾਂ ਇਹ ਵੀ ਮਨਜ਼ੂਰ ਸੀ ਕਿ ਭਲੇ ਹੀ ਉਸ ਦੀ ਗਲਤੀ ਨਹੀਂ ਸੀ, ਲੇਕਿਨ ਉਸਨੇ ਮਾਫੀ ਮੰਗੀ। ਉਹ ਪ੍ਰਧਾਨ ਮੰਤਰੀ ਸੀ, ਇੱਕ Sikh ਹੋ ਕੇ ਵੀ ਉਹ ਸਿੱਖਾਂ ਤੋਂ ਮਾਫੀ ਮੰਗ ਰਿਹਾ ਸੀ ਆਪਣੀ ਪਾਰਟੀ ਦੇ ਕੁਕਰਮਾਂ ਦੀ। ਇੰਦਰਾ ਗਾਂਧੀ ਵੱਲੋਂ 1984 ਦੇ ਦਰਬਾਰ ਸਾਹਿਬ ਤੇ ਕੀਤੇ ਫੌਜੀ ਹਮਲੇ ਦੀ ਮਾਫੀ ਉਸਨੇ ਮੰਗੀ। ਭਲੇ ਹੀ ਸਿੱਖਾਂ ਨੂੰ ਗਿਲਾ ਹੈ ਕਿ ਇਸ ਮਾਫੀ ਦੇ ਕੀ ਮਾਇਨੇ ਜੇ ਧਰਮੀ ਫੌਜੀਆਂ ਨੂੰ ਮੁੜ ਸੰਭਾਲਿਆ ਨਾ ਜਾ ਸਕਿਆ ਜਾਂ 1984 ਦੇ Sikh ਕਤਲੇਆਮ ਲਈ ਜ਼ਿੰਮੇਵਾਰ ਲੋਕਾਂ ਨੂੰ ਕਟਘਰੇ ਵਿੱਚ ਖੜਾ ਨਾ ਕੀਤਾ ਗਿਆ, ਮਾਰੇ ਗਏ ਲੱਖਾਂ ਬੇਗੁਨਾਹਾਂ ਨੂੰ ਇਨਸਾਫ ਨਾ ਮਿਲਿਆ। ਇਹ ਵੱਖਰੀ ਗੱਲ ਹੈ ਕਿ ਪੰਜਾਬ ਦੀ ਸਿਆਸਤ ਕਦੇ ਵੀ ਉਹਨਾਂ ਦਾ ਵਿਸ਼ਾ ਨਹੀਂ ਰਹੀ। ਕਾਰਨ ਕੁਝ ਵੀ ਹੋਣ, ਉਹ ਸਹੀ ਸਨ ਜਾਂ ਗਲਤ, ਇਹ ਵੱਖਰਾ ਵਿਸ਼ਾ ਹੈ। ਪਰ ਜਿਸ ਕਾਬਲੀਅਤ ਅਤੇ ਨਿਰਪੱਖਤਾ ਵਾਲੇ ਗੁਣਾਂ ਕਰਕੇ ਉਹ ਪ੍ਰਧਾਨ ਮੰਤਰੀ ਦੇ ਅਹੁਦੇ ਤੱਕ ਜਾ ਪਹੁੰਚੇ, ਉਹਨਾਂ ਗੁਣਾਂ ਦੇ ਮਿਆਰ ਵਿੱਚ ਉਹਨਾਂ ਕਦੇ ਵੀ ਨਿਘਾਰ ਨਹੀਂ ਸੀ ਆਉਣ ਦਿੱਤਾ। ਸਿਆਸਤ ਵਿੱਚ ਆ ਕੇ ਵੀ ਉਹ ਸਿਆਸੀ ਗੰਦ ਦਾ ਹਿੱਸਾ ਨਹੀਂ ਬਣੇ।
ਸਹੀ ਮਾਇਨੇ ਵਿੱਚ ਜਲ ਮਹਿ ਕਮਲ ਨਿਰਾਲਮ ਹੋ ਕੇ ਵਿਚਰੇ। ਸਹੀ ਮਾਇਨੇ ਵਿੱਚ ਸਿੱਖਾਂ ਨੂੰ ਅੱਜ ਅਜਿਹੀ ਗੁਣਵੱਤਾ ਦੀ ਲੋੜ ਹੈ, ਨਾ ਕਿ ਝੂਠ, ਠੱਗ, ਬੇਈਮਾਨੀ ਵਾਲੀ ਭੀੜ ਦਾ ਹਿੱਸਾ ਬਣਨ ਦੀ। ਖਾਸ ਤੌਰ ਤੇ Sikh ਸਿਆਸਤਦਾਨਾਂ ਨੂੰ, ਜਿਨ੍ਹਾਂ Sikh ਸਿਆਸਤ ਨੂੰ ਅਜੋਕੇ ਨਿਘਾਰ ਤੇ ਲਿਆ ਖੜਾ ਕੀਤਾ ਹੈ। ਭਲੇ ਹੀ ਡਾਕਟਰ ਮਨਮੋਹਨ ਸਿੰਘ ਹੁਣ ਸਾਡੇ ਵਿੱਚ ਨਹੀਂ ਹਨ, ਲੇਕਿਨ ਵਕਤ ਦੀਆਂ ਪੈੜਾਂ ਵਿੱਚ ਉਹ ਵਿਸ਼ਵ ਪੱਧਰ ਦੀ ਐਸੀ ਮਹਾਨ Sikh ਸ਼ਖਸੀਅਤ ਵਜੋਂ ਸਥਾਪਿਤ ਹੋ ਚੁੱਕੇ ਹਨ, ਜੋ ਬਿਨਾਂ ਕਿਸੇ ਲੋਭ ਲਾਲਚ, ਬਿਨਾਂ ਚਮਚਾਗਿਰੀ ਦੇ ਭਾਰਤ ਦੇ ਵੱਡੇ ਤੋਂ ਵੱਡੇ ਅਹੁਦਿਆਂ ਤੇ ਪਹੁੰਚੇ, ਜਿਸ ਦਾ ਕੱਦ ਕੌਮਾਂਤਰੀ ਪੱਧਰ ਤੇ ਆਪਣੇ ਸਮੇਂ ਦੇ ਸਭ ਤੋਂ ਸਿਆਣੇ ਅਰਥਸ਼ਾਸਤਰੀ ਹੁਕਮਰਾਨਾਂ ਵਾਲਾ ਰਿਹਾ। ਅਰਸਤੂ ਨੇ ਤਾਂ ਫਿਲਾਸਫਰ ਕਿੰਗ ਦੀ ਕਲਪਨਾ ਕੀਤੀ ਸੀ, ਲੇਕਿਨ Dr. Manmohan Singh scholar philosopher king ਬਣ ਕੇ ਵਿਚਰੇ। ਇਸੇ ਨਾਲ ਦਿਓ ਇਜਾਜ਼ਤ, ਪਾਓ ਗੁਰੂ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।